ਪੰਜਾਬ ਦਾ ਕੰਟਰੀਬਿਊਸ਼ਨ ਦੇਸ਼ ਦੇ ਵਿੱਚ ਪਾ ਸਕੀਏ। ਪਾਰਟੀ 26 ਨਵੰਬਰ 2012 ਨੂੰ ਆਮ ਆਦਮੀ ਪਾਰਟੀ ਬਣੀ ਹੈ। ਪਹਿਲੀ ਇਲੈਕਸ਼ਨ ਹੋਈ 2014 ਦੇ ਵਿੱਚ, ਡਾਕਟਰ ਧਰਮਵੀਰ ਸਾਰਿਆਂ ਤੋਂ ਵੱਧ ਸੀਟ ਪੂਰੇ ਹਲਕਿਆਂ 'ਚ, ਸਭ ਤੋਂ ਵੱਧ ਨਾਭੇ ਦਾ ਕੰਟਰੀਬਿਊਸ਼ਨ ਸੀਗਾ। ਫਿਰ ਪਾਰਟੀ ਤੋਂ 57,000 ਟੋਟਲ ਵੋਟ ਪਈ ਲੋਕ ਸਭਾ ਪਟਿਆਲਾ ਤੋਂ, ਪਰ ਫਿਰ ਵੀ ਨਾਭੇ ਨੇ ਬਾਜੀ ਮਾਰੀ। ਕੱਲੀ ਨਾਭੇ ਦੇ ਵਿੱਚੋਂ 57,000 ਦੇ ਵਿੱਚੋਂ ਕੱਲੀ 11,000, 9 ਵਿਧਾਨ ਸਭਾ ਦੇ ਵਿੱਚੋਂ 11,000 ਵੋਟ ਕੱਲੀ ਨਾਭੇ ਕੱਲਾ ਹੀ। ਉਹ ਬੰਦੇ ਦੀ ਜ਼ਮਾਨਤ ਜ਼ਬਤ ਕਰਾਈ ਤੁਸੀਂ, ਜ਼ਮਾਨਤ ਜ਼ਬਤ ਕਰਾਈ ਔਰ ਤੁਸੀਂ ਆਪਣੇ ਭਰਾ ਨੂੰ, ਆਪਣੇ ਬੱਚੇ ਨੂੰ 63,400 ਦੇ ਨਾਲ ਤੋਂ ਅੱਗੇ ਕਰਕੇ 82,000 ਸੋ ਨਾਭੇ ਨੇ ਇਤਿਹਾਸ ਰਚਿਆ। ਆਪਾਂ ਆਪਣਾ ਇਤਿਹਾਸ ਕਾਇਮ ਰੱਖਣਾ। ਨਾਭੇ ਦੇ ਲੋਕ ਬੜੇ ਦਰਿਆ ਦਿਲ ਇਨਸਾਨ ਨੇ। ਇਹ ਲੋਕ ਨੇ ਇੱਥੇ ਸਾਡੀਆਂ ਭੈਣਾਂ ਜਿਹੜੀਆਂ ਨੇ, ਉਹ ਬਹੁਤ ਦੁਆਵਾਂ ਕਰਦੀਆਂ ਨੇ ਕਿ ਪੰਜਾਬ ਤਰੱਕੀ ਕਰੇ। ਸਾਡੇ ਆਮ ਆਦਮੀ ਪਾਰਟੀ ਜਿੰਦਾਬਾਦ! ਮਹਿਲਾ ਸ਼ਕਤੀ ਜਿੰਦਾਬਾਦ! ਮਹਿਲਾ ਸ਼ਕਤੀ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਮਹਿਲਾ ਸ਼ਕਤੀ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ! ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ! ਡਾਕਟਰ ਬਲਬੀਰ ਸਿੰਘ ਜਿੰਦਾਬਾਦ! ਡਾਕਟਰ ਬਲਬੀਰ ਸਿੰਘ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਮਾਤਾ ਕੀ ਜੈ! ਭਗਤ ਸਿੰਘ ਤੇਰੀ ਸੋਚ ਤੇ, ਭਗਤ ਸਿੰਘ ਤੇਰੀ ਸੋਚ ਤੇ। ਬਹੁਤ ਬਹੁਤ ਧੰਨਵਾਦ। ਲੱਡੂ ਵੰਡੇ ਆ ਔਰ ਤੁਸੀਂ ਚਾਹ ਪਾਣੀ ਪੀ ਕੇ ਜਾਣਾ, ਆਪਣੀ ਆਪਣੀ ਜ਼ਿੰਮੇਵਾਰੀ ਨੂੰ ਜ਼ਿੰਮੇਵਾਰੀ ਸਮਝਣਾ। ਜਦੋਂ ਆਪਾਂ ਅਗਲੀ ਮੀਟਿੰਗ ਕਰੀਏ ਤਾਂ ਫਿਰ ਆਪਾਂ ਇਸ ਤੋਂ ਅਗਲੀ ਗੱਲ ਕਰੀਏ ਕਿ ਆਪਾਂ ਕਿੱਥੇ ਖੜੇ ਹਾਂ। ਜੇ ਮੈਂ ਐਮਐਲਏ ਹੋ ਕੇ ਇੰਨਾ ਬਿਜ਼ੀ ਸ਼ਡਿਊਲ ਹੋਣ ਦੇ ਬਾਅਦ, ਤਾਂ ਤੁਸੀਂ ਇਹ ਪ੍ਰਣ ਕਰੋ ਕਿ ਮੈਂ ਆਪਣੇ ਮੁਹੱਲੇ 'ਚ, ਆਪਣੇ ਵਾਰਡ ਦੇ ਵਿੱਚ, ਆਪਣੇ ਪਿੰਡ ਦੇ ਵਿੱਚ ਮੈਂ ਮੂਹਰੇ ਹੋ ਕੇ ਕੰਮ ਕਰੂੰਗੀ, ਇੱਕ ਇੱਕ ਘਰ ਦੇ ਵਿੱਚ ਜਾ ਕੇ। ਨਾਭਾ ਦੇ ਆਫਿਸ ਦੇ ਵਿੱਚ ਮਹਿਲਾਵਾਂ ਦੀ ਮਹਿਲਾ ਵਿੰਗ ਦੀ ਮੀਟਿੰਗ ਕੀਤੀ ਗਈ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਮੈਡਮ ਪ੍ਰੀਤੀ ਮਲਹੋਤਰਾ ਜੀ, ਪ੍ਰਧਾਨ ਮਹਿਲਾ ਵਿੰਗ ਪੰਜਾਬ, ਔਰ ਨਗਰ ਕੌਂਸਲ ਨਾਭਾ ਦੇ ਪ੍ਰਧਾਨ ਮੈਡਮ ਸੁਜਾਤਾ ਚਾਵਲਾ ਜੀ, ਜ਼ਿਲ੍ਹਾ ਪ੍ਰਧਾਨ ਮੈਡਮ ਸ਼ਵਿੰਦਰ ਧੰਜੂ ਮੈਡਮ ਤੇ ਸਾਡੇ ਨਾਭਾ ਹਲਕੇ ਦੇ ਕੋਆਰਡੀਨੇਟਰ ਮੈਡਮ ਗੁਰਦੀਪ ਕੌਰ ਕੱਲਰ ਮਾਜਰੀ, ਇਹ ਸਾਰੇ ਲੀਡਰਸ਼ਿਪ ਨੇ ਮੀਟਿੰਗ ਕੀਤੀ ਹੈ ਜੀ। ਔਰ ਮਹਿਲਾਵਾਂ ਦੇ ਵਿੱਚ ਜੋਸ਼ ਹੈ ਜੀ। ਮਹਿਲਾਵਾਂ ਚਾਹੁੰਦੀਆਂ ਨੇ ਕਿ ਜਿੰਨਾ ਵਧੀਆ ਭਗਵੰਤ ਮਾਨ ਸਰਕਾਰ ਕੰਮ ਕਰ ਰਹੀ ਹੈ, ਜਿੰਨਾ ਵਧੀਆ ਦਿੱਲੀ ਦੇ ਵਿੱਚ ਕੇਜਰੀਵਾਲ ਸਾਹਿਬ ਦੀ ਸਰਕਾਰ ਕੰਮ ਕਰ ਰਹੀ ਹੈ, ਕਿ ਲਗਾਤਾਰ ਨਿਰੰਤਰ ਜਾਰੀ ਰਵੇ। ਔਰ ਲੋਕ ਸਭਾ ਦੇ ਵਿੱਚ ਮਹਿਲਾਵਾਂ ਨੇ ਇਹ ਵਾਅਦਾ ਕੀਤਾ ਹੱਥ ਖੜ੍ਹੇ ਕਰਕੇ ਪੂਰੇ ਜੋਸ਼ ਨਾਲ ਕਿ ਸਾਰੀਆਂ ਮਹਿਲਾਵਾਂ, ਪੰਜਾਬ ਦੀਆਂ ਸਾਰੀਆਂ ਭੈਣਾਂ ਜਿਨ੍ਹਾਂ ਨੇ ਇਹ ਮਹਿਸੂਸ ਕੀਤਾ ਕਿ ਬਿਜਲੀ ਦਾ ਬਿੱਲ ਮਾਫ ਕਰਕੇ ਭਗਵੰਤ ਮਾਨ ਸਰਕਾਰ ਨੇ ਬਹੁਤ ਵੱਡਾ ਉਪਰਾਲਾ ਕੀਤਾ, ਉਹਨਾਂ ਨੇ ਇਹ ਸਾਡੇ ਨਾਲ ਵਾਅਦਾ ਕੀਤਾ ਕਿ ਅਸੀਂ ਇੱਕ ਇੱਕ ਵੋਟ ਜਿਹੜੀ ਹੈ ਆਮ ਪਾਰਟੀ ਦੇ ਹੱਕ 'ਚ ਭੁਗਤਾਵਾਂਗੇ।
ਬਹੁਤ ਹੀ ਅਹਿਮ ਰੋਲ ਅਦਾ ਕਰੇਗੀ ਮਹਿਲਾ ਵਿੰਗ। ਜਿਵੇਂ 2022 ਦੇ ਵਿੱਚ ਮਹਿਲਾ ਵਿੰਗ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ ਸੀ ਤੇ 117 ਦੇ ਵਿੱਚ 92 ਆਪਾਂ ਵਿਧਾਨ ਸਭਾਵਾਂ ਜਿੱਤੀਆਂ ਸੀਗੀਆਂ, ਐਮਐਲਏ ਬਣਾਏ ਸੀ, ਤੇ ਉਸੇ ਤਰੀਕੇ ਦੇ ਨਾਲ ਜੋ ਭਗਵੰਤ ਮਾਨ ਜੀ ਨੇ 13-0 ਕਰਨ ਦਾ ਨਾਅਰਾ ਲਾਇਆ ਹੈ, ਤੇ ਮੈਂ ਆਪਣੇ ਮਹਿਲਾ ਵਿੰਗ ਵੱਲੋਂ ਆਸ਼ਵਾਸਨ ਦਵਾਉਂਦੀ ਹਾਂ ਕਿ ਮਾਨ ਸਾਹਿਬ, ਤੁਹਾਡਾ ਉਹ ਨਾਅਰਾ ਜ਼ਰੂਰ ਪੂਰਾ ਹੋਊਗਾ ਔਰ 13 ਸੀਟਾਂ ਅਸੀਂ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਜਿੱਤ ਕੇ ਸਾਡਾ ਮਹਿਲਾ ਵਿੰਗ ਜ਼ਰੂਰ ਪਾਊਗਾ।
ਸਤਿ ਸ਼੍ਰੀ ਅਕਾਲ ਬੁਲਾਉਂਦੀ ਆਪਣੀਆਂ ਸਾਰੇ ਮੀਡੀਆ ਤੇ। ਮੈਂ ਸਵਿੰਦਰ ਕੌਰ ਧੰਜੂ, ਪ੍ਰੈਜ਼ੀਡੈਂਟ ਡਿਸਟ੍ਰਿਕਟ ਪਟਿਆਲਾ, ਤੇ ਮੈਂ ਸਾਰੀਆਂ ਭੈਣਾਂ ਦਾ ਇੱਥੇ ਬਹੁਤ ਆਈਆਂ ਦਾ ਧੰਨਵਾਦ ਕਰਦੀ ਹਾਂ। ਬਾਕੀ ਜੋ ਤੁਸੀਂ ਕਿਹਾ ਵੇਖਣ ਨੂੰ, ਜਿਸ ਤਰ੍ਹਾਂ ਸਾਡੇ 22 ਦੇ ਵਿੱਚ ਭੈਣਾਂ ਨੇ ਮੋਰਚਾ ਮਾਰਿਆ, 92 ਭਰਾਵਾਂ ਨੂੰ ਆਪਣਿਆਂ ਨੂੰ ਜਿਤਾ ਕੇ ਵਿਧਾਨ ਸਭਾ 'ਚ ਪਹੁੰਚਾਇਆ, ਸਾਡੀਆਂ ਭੈਣਾਂ ਹੁਣ ਵੀ ਕਿਸੇ ਗੱਲੋਂ ਘੱਟ ਨਹੀਂ ਰਹਿਣਗੀਆਂ। ਹੁਣ ਵੀ ਲੋਕ ਸਭਾ ਦੇ ਵਿੱਚ ਉਹਨਾਂ ਨੇ ਪੂਰੀ ਤਨਦੇਹੀ ਦੇ ਨਾਲ ਮਿਹਨਤ ਕਰਨੀ ਆ ਤੇ ਆਪਣੇ ਘਰ ਘਰ ਜਾ ਕੇ ਡੋਰ ਟੂ ਡੋਰ ਕਰਕੇ ਤੇ ਡਾਕਟਰ ਬਲਬੀਰ ਸਿੰਘ ਜੀ ਦੇ ਹੱਕ ਵਿੱਚ ਉਹ ਵੋਟ ਕਰਨ ਵਿੱਚ ਪੂਰਾ ਸਮਰਥਨ ਦੇਣਗੀਆਂ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਸੁਜਾਤਾ ਚਾਵਲਾ, ਨਗਰ ਕੌਂਸਲ ਪ੍ਰਧਾਨ ਨਾਭਾ, ਤੇ ਅੱਜ ਅਸੀਂ ਇੱਥੇ ਐਮਐਲਏ ਦਫ਼ਤਰ ਦੇ ਵਿੱਚ ਲੇਡੀਜ਼ ਵਿੰਗ ਦੀ ਮੀਟਿੰਗ ਕੀਤੀ ਹੈ, ਜਿਹੜੀ 1 ਜੂਨ ਨੂੰ ਆਉਣ ਵਾਲੀ ਇਲੈਕਸ਼ਨ ਹੈ ਉਸ ਦੇ ਰਿਗਾਰਡਿੰਗ ਵਿੱਚ। ਤੇ ਲੇਡੀਜ਼ ਨੇ ਬਹੁਤ ਹੀ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲਿੱਤਾ ਤੇ ਸਾਰੀਆਂ ਲੇਡੀਜ਼ ਨੇ ਦਿਖਾਇਆ ਕਿ ਹਾਂ, ਅਸੀਂ ਤੁਹਾਡੇ ਨਾਲ ਹਾਂ। ਤੇ ਜੋ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਨੇ, ਸਾਰੇ ਹੀ ਉਹਦੇ ਨਾਲ ਬਹੁਤ ਖੁਸ਼ ਨੇ, because ਸਾਰੀ ਜਿਹੜੇ ਘਰ ਘਰ ਵਿੱਚ ਲੇਡੀਜ਼ ਨੇ, ਉਹਨਾਂ ਨੂੰ ਬਿਜਲੀ ਦੇ ਬਿੱਲ ਭਰਨ ਦੀ ਬਹੁਤ ਹੀ ਦਿੱਕਤ ਰਹਿੰਦੀ ਸੀ। ਸਾਰੇ ਮੰਨਦੇ ਨੇ ਕਿ ਹਾਂ ਜੀ, ਸਾਨੂੰ ਇਹ ਬਹੁਤ ਬੜੀ ਸਹੂਲਤ ਮਿਲੀ ਹੈ ਕਿ ਸਾਡੇ ਬਿਜਲੀ ਦੇ ਬਿੱਲ ਜ਼ੀਰੋ ਆਏ ਨੇ, ਜਾਂ ਜਿਹੜੇ ਆਪਣੇ ਸਲਮ ਏਰੀਆ ਦੇ ਵਿੱਚ ਜਿਹੜੀ ਮਹੱਲਾ ਸੁਧਾਰ ਕਮੇਟੀਆਂ ਖੋਲ੍ਹੀਆਂ ਨੇ ਤੇ ਐਮਰਜੈਂਸੀ ਖੋਲ੍ਹੀ ਹੈ ਤੇ ਉਹਦੇ 'ਚ ਦਵਾਈਆਂ ਲੋਕਾਂ ਨੂੰ ਫ੍ਰੀ ਮਿਲ ਰਹੀਆਂ ਨੇ, ਤੇ ਸਾਰੇ ਹੀ ਲੋਕ ਬਹੁਤ ਖੁਸ਼ ਨੇ ਆਮ ਆਦਮੀ ਪਾਰਟੀ ਦੇ ਨਾਲ ਤੇ ਅੱਗੇ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਨੇ ਮਹਿਲਾਵਾਂ, ਤੇ ਜਿਹਦੇ ਵਿੱਚ ਬਹੁਤ ਵੱਡੀ ਜਿੱਤ ਹਾਸਲ ਕੀਤੀ ਜਾਏਗੀ ਜੀ।